ਇਹ ਤਾਂ ਜਿੱਥੋਂ ਲਿਆ ਨਾ ਟੈਂਕਰ ਜਿਹਾ, ਇਹ ਉਹਨਾਂ ਦਾ।
ਠੀਕ, ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਖੜ੍ਹੇ ਹਾਂ ਜੀ ਕੋਇੰਬਤੂਰ ਰੋਡ ਤੇ। ਮੈਂ ਭਰਾ ਆਪਣੇ ਮਿਲੇ ਸੀ। ਇਹ ਇੱਕ ਜਾਨਵਰ, ਘੋੜਾ ਪੰਜਾਬੀ 'ਚ ਆਖ ਦਿੰਦੇ ਆ, ਲੈ ਕੇ ਜਾਣ ਡਏ ਆ ਕੋਇੰਬਤੂਰ। ਚਾਹ ਸ਼ਾਹ ਪੀਤੀ ਆ ਹੋਟਲ ਤੇ, ਵੀਰਾਂ ਨਾਲ ਕੀਤੇ ਬਚਨ ਬਿਲਾਸ, ਤੁਹਾਨੂੰ ਵਿਖਾਉਣੇ ਆ ਜਾਨਵਰ। ਬੜੀ ਮਿਹਨਤ ਵੀਰ ਜੋ ਤੁਰੇ ਆ, ਰਾਹ 'ਚ ਕਿਤੇ ਸਾਹ ਨਹੀਂ ਲਿਆ, ਰਾਹ 'ਚ ਕਿਤੇ ਸਾਹ ਨਹੀਂ ਲਿਆ। ਜੋ ਤੁਰੇ ਰਾਹ 'ਚ ਕਿਤੇ ਸਾਹ ਨਹੀਂ ਲਿਆ।
ਨਾ।
ਖੋਲੇ ਵਾਲਾ।
ਨਾ ਸਾਹ ਲਿਆ ਤੇ ਨਾ ਲੈਣ ਦਿੱਤਾ ਸੀ ਇਹਨੂੰ।
ਆਹ ਵੇਖੋ ਜੀ, ਆਹ ਜਾਨਵਰ ਆ। ਵੇਖੋ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ ਆ। ਚਲੋ ਠੀਕ ਹੈ ਵੀਰ ਜੀ।
ਠੀਕ ਹੈ ਬਾਈ।
ਮਿਲਾਂਗੇ, ਧੰਨਵਾਦ।
ਜ਼ਰੂਰ ਬਾਈ ਜੀ।
ਹਾਂ, ਚੰਗਾ ਵੀਰੇ। ਹਾਂ।